Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਪੱਚੀ ਦਸੰਬਰ ਯਾਨੀ ਕਿ ਗਿਆਰਾਂ ਪੋਹ ਦਾ ਦਿਨ ਹੈ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਣਿਆ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿਗਰ ਦੇ ਟੁਕੜੇ ਸੱਤ ਪੋਹ ਨੂੰ ਸਰਸਾ ਨਦੀ ਤੇ ਵਿਛੜ ਜਾਂਦੇ ਨੇ ਤੇ ਕੁੰਮਾ ਮਾਸ਼ਕੀ ਦੇ ਘਰ ਬਿਤਾਉਂਦੇ ਨੇ। ਦੂਜੇ ਦਿਨ ਗੰਗੂ ਮਾਤਾ ਜੀ ਤੇ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਅਤੇ ਅੱਠ ਪੋਹ ਦੀ ਰਾਤ ਗੰਗੂ ਦੇ ਘਰ ਬਿਤਾਉਂਦੇ ਨੇ। ਗੰਗੂ ਪੈਸਿਆਂ ਦੇ ਲਾਲਚ ਅਧੀਨ ਮਾਤਾ ਜੀ ਤੇ ਬੱਚਿਆਂ ਨੂੰ ਕੈਦ ਕਰਵਾ ਦਿੰਦਾ ਹੈ ਤੇ ਨੌ ਪੋਹ ਦੀ ਰਾਤ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੋਰਿੰਡਾ ਕੋਤਵਾਲੀ ਯਾਨੀ ਕਿ ਜੇਲ੍ਹ ਵਿੱਚ ਬਿਤਾਉਂਦੇ ਨੇ ਤੇ ਦਸ ਪੋਹ ਨੂੰ ਸਰਹੰਦ ਲੈ ਕੇ ਜਾਇਆ ਜਾਂਦਾ ਹੈ, ਜਿਹਦੇ ਬਾਰੇ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਜਾਣਿਆ ਸੀ। ਤੇ ਅੱਜ ਗਿਆਰਾਂ ਪੋਹ ਦਾ ਦਿਨ ਹੈ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਖਾਨ ਨੇ ਅਦਾਲਤ ਯਾਨੀ ਕਿ ਕਚਹਿਰੀ ਦੇ ਵਿੱਚ ਬੁਲਾਇਆ ਸੀ। ਸੰਗਤ ਜੀ, ਸੂਬੇਦਾਰ ਦਾ ਅਰਥ ਹੈ ਜੋ ਸੂਬੇਦਾਰ ਸਰਦਾਰ ਹੁੰਦਾ ਹੈ। ਜੇ ਕਹੀਏ ਤੇ ਅੱਜ ਦੇ ਹਿਸਾਬ ਨਾਲ ਉਸ ਦੀ ਪੋਸਟ ਗਵਰਨਰ ਜਾਂ ਸੀਐਮ ਦੇ ਬਰਾਬਰ ਹੁੰਦੀ ਹੈ। ਸਰਹੰਦ ਉਸ ਵਕਤ ਬਹੁਤ ਵੱਡਾ ਇਲਾਕਾ ਸੀ ਜਿਸ ਦਾ ਸੂਬੇਦਾਰ ਵਜ਼ੀਰ ਖਾਨ ਸੀ, ਜੋ ਮੁਗਲ ਹਕੂਮਤ ਦੇ ਅੰਡਰ ਕੰਮ ਕਰਦਾ ਸੀ। ਵਜ਼ੀਰ ਖਾਨ ਨੇ ਸੱਤ ਤੋਂ ਅੱਠ ਮਹੀਨੇ ਲੱਖਾਂ ਦੀ ਫੌਜ ਲਗਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਫੜਨਾ ਚਾਹਿਆ, ਪਰ ਇਹ ਨਾ ਕਾਮਯਾਬ ਰਿਹਾ। ਪਰ ਅੱਜ ਜਦੋਂ ਉਸ ਦੇ ਹੱਥ ਵਿੱਚ ਗੁਰੂ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਬੱਚੇ ਆਉਂਦੇ ਨੇ ਤਾਂ ਇਸ ਦਰਿੰਦੇ ਨੇ ਆਪਣਾ ਪੂਰਾ ਗੁੱਸਾ ਇਹਨਾਂ ਉੱਤੇ ਕੱਢਿਆ। ਸੰਗਤ ਜੀ, ਦਸੰਬਰ ਦੀ ਬਰਫ਼ ਵਰਗੀ ਰਾਤ, ਠੰਡ ਵਿੱਚ ਮਾਤਾ ਜੀ ਆਪਣੇ ਦੋ ਛੋਟੇ-ਛੋਟੇ ਪੋਤਿਆਂ ਨੂੰ ਤੇ ਬੜੇ ਹੀ ਪ੍ਰੇਮ ਨਾਲ ਤਿਆਰ ਕਰਦੇ ਨੇ ਤੇ ਆਖਦੇ ਨੇ, ਬੱਚਿਓ, ਤੁਸੀਂ ਉਸ ਗੁਰੂ ਗੋਬਿੰਦ ਸਿੰਘ ਸ਼ੇਰ ਪੁੱਤਰ ਦੇ ਬੱਚੇ ਹੋ ਜਿਸ ਨੇ ਅਤਿਆਚਾਰ ਤੋਂ ਕਦੇ ਹਾਰ ਨਹੀਂ ਮੰਨੀ, ਧਰਮ ਦੀ ਆਨ ਤੇ ਸ਼ਾਨ ਬਦਲੇ ਜਿਸ ਨੇ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ ਅਤੇ ਇਸ ਤੋਂ ਪਹਿਲਾਂ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦੀ ਦੇਣ ਵਾਸਤੇ ਪ੍ਰੇਰਿਤ ਕੀਤਾ ਸੀ। ਅੱਜ ਲੱਗਦਾ ਹੈ ਇਹ ਜ਼ਾਲਮ ਮੇਰੇ ਪੋਤਿਆਂ ਤੇ ਪਤਾ ਨਹੀਂ ਕਿਹੜਾ ਕਹਿਰ ਢਾਉਣਗੇ। ਮੈਂ ਨਹੀਂ ਚਾਹੁੰਦੀ ਮੇਰੇ ਬੱਚਿਆਂ ਤੇ ਕੋਈ ਵਿਲਮ ਹੋਵੇ, ਪਰ ਇੰਨਾ ਜ਼ਰੂਰ ਚਾਹੁੰਦੀ ਹਾਂ ਕਿ ਤੁਹਾਡੇ ਦੋਵਾਂ ਤੋਂ ਜੇਕਰ ਵਜ਼ੀਰ ਖਾਨ ਲਾਲਚ ਜਾਂ ਭੈ ਦੇਵੇ ਤਾਂ ਮੇਰੇ ਬਹਾਦਰ ਬੱਚਿਓ, ਤੁਸੀਂ ਕਮਜ਼ੋਰ ਨਹੀਂ ਪੈਣਾ। ਤਾਂ ਸਾਹਿਬਜ਼ਾਦੇ ਅੱਗੋਂ ਬੋਲਦੇ ਨੇ, ਦਾਦੀ ਮਾਂ, ਅਸੀਂ ਉਸ ਵਕਤ ਕੀ ਕਰੀਏ? ਤਾਂ ਦਾਦੀ ਮਾਂ ਆਖਦੇ ਨੇ, ਬੱਚਿਓ, ਤੁਸੀਂ ਉਹੀ ਕਰਨਾ ਜੋ ਤੁਹਾਡੇ ਦਾਦਾ ਜੀ ਜਾਂ ਪਰਦਾਦਾ ਜੀ ਨੇ ਕੀਤਾ, ਤੁਸੀਂ ਡਟ ਕੇ ਸਾਹਮਣਾ ਕਰਨਾ। ਦਾਦੀ ਜੀ ਪੋਤਿਆਂ ਨੂੰ ਹਜੇ ਸਮਝਾ ਹੀ ਰਹੇ ਹੁੰਦੇ ਨੇ ਤੇ ਇੰਨੇ 'ਚ ਵਜ਼ੀਰ ਖਾਂ ਸੈਨਿਕਾਂ ਨੂੰ ਭੇਜ ਦਿੰਦਾ ਹੈ ਦੋਨੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਜਾਣ ਲਈ।
ਮਾਤਾ ਜੀ ਆਖਦੇ ਹਨ, ਤੁਸੀਂ ਇਹਨਾਂ ਬੱਚਿਆਂ ਨੂੰ ਕਿਉਂ ਲੈ ਕੇ ਜਾ ਰਹੇ ਹੋ? ਇਹਨਾਂ ਮਾਸੂਮ ਬੱਚਿਆਂ ਨੇ ਕੀ ਕਸੂਰ ਕੀਤਾ ਹੈ? ਸਿਪਾਹੀਆਂ ਕਿਹਾ, ਮਾਤਾ ਜੀ ਅਸੀਂ ਨਹੀਂ ਜਾਣਦੇ, ਅਸੀਂ ਤਾਂ ਸਿਰਫ ਇੰਨਾ ਹੀ ਜਾਣਦੇ ਹਾਂ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਆਏ ਹੋਏ ਨੇ, ਉਹ ਬੱਚਿਆਂ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਇਸ ਤੋਂ ਜ਼ਿਆਦਾ ਸਾਨੂੰ ਕੁਝ ਨਹੀਂ ਪਤਾ। ਤੇ ਦਾਦੀ ਜੀ ਬੱਚਿਆਂ ਨੂੰ ਭੇਜਣ ਸਮੇਂ ਉਹਨਾਂ ਨੂੰ ਆਖਦੇ ਹਨ ਕਿ ਤੁਸੀਂ ਆਪਣੀ ਆਨ ਬਾਨ ਤੇ ਸ਼ਾਨ ਨੂੰ ਬਰਕਰਾਰ ਰੱਖਣਾ ਹੈ। ਦੂਜੇ ਪਾਸੇ ਕਚਹਿਰੀ ਦੇ ਵਿੱਚ ਵਜ਼ੀਰ ਖਾਨ ਨੂੰ ਖੁਸ਼ ਕਰਨ ਵਾਸਤੇ ਕਚਹਿਰੀ ਦਾ ਵੱਡਾ ਦਵਾਰ ਬੰਦ ਕਰਕੇ ਛੋਟਾ ਦਰਵਾਜ਼ਾ ਖੋਲ੍ਹ ਦਿੱਤਾ ਹੁੰਦਾ ਹੈ ਤਾਂ ਜੋ ਸਾਹਿਬਜ਼ਾਦੇ ਸਿਰ ਝੁਕਾ ਕੇ ਅੰਦਰ ਆਉਣ। ਸਿਪਾਹੀਆਂ ਨੇ ਉਹਨਾਂ ਨੂੰ ਰਸਤੇ ਵਿੱਚੋਂ ਲਿਜਾਂਦੇ ਹੋਏ ਬੜੀ ਵਾਰ ਆਖਿਆ ਕਿ ਬੱਚਿਓ, ਕਚਹਿਰੀ ਦੇ ਅੰਦਰ ਦਾਖਲ ਹੋਣ ਸਮੇਂ ਨਵਾਬ ਨੂੰ ਅਦਬ ਨਾਲ ਸੀਸ ਝੁਕਾ ਕੇ ਸਲਾਮ ਕਰਨੀ ਹੈ। ਕਚਹਿਰੀ ਦੇ ਅੰਦਰ ਪਹਿਲਾਂ ਸਿਪਾਹੀ ਸਿਰ ਝੁਕਾ ਕੇ ਲੰਘਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਪਿੱਛੇ ਸਾਹਿਬਜ਼ਾਦੇ ਸੀ। ਉਹਨਾਂ ਖਿੜਕੀ ਦੇ ਵਿੱਚੋਂ ਪਹਿਲਾਂ ਸਿਰ ਨਹੀਂ ਆਪਣੀ ਜੁੱਤੀ ਅੱਗੇ ਕੀਤੀ ਤੇ ਬਾਅਦ ਵਿੱਚ ਸਿਰ ਕੱਢਿਆ। ਇਹ ਦੇਖ ਸਾਰੇ ਹੀ ਹੈਰਾਨ ਸਨ। ਇਹ ਦੇਖ ਕੇ ਸਾਰਿਆਂ ਦੇ ਸਿਰ ਸ਼ਰਮ ਨਾਲ ਝੁਕ ਜਾਂਦੇ ਨੇ। ਇਹਨਾਂ ਕਿਹਾ ਕਿ ਅਸੀਂ ਸੋਚਿਆ ਤਾਂ ਕੁਝ ਹੋਰ ਸੀ, ਪਰ ਹੋਇਆ ਕੁਝ ਹੋਰ ਹੈ। ਥਾਣੇਦਾਰ ਨੇ ਬੱਚਿਆਂ ਨੂੰ ਸਮਝਾਇਆ, ਇਹ ਨਵਾਬ ਦਾ ਦਰਬਾਰ ਹੈ, ਇਹਨਾਂ ਨੂੰ ਝੁਕ ਕੇ ਸਲਾਮ ਕਰੋ। ਅੱਗੋਂ ਸਾਹਿਬਜ਼ਾਦਿਆਂ ਨੇ ਕਿਹਾ ਕਿ ਇਹ ਸਿਰ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਕੀਤਾ ਹੈ, ਇਸ ਕਰਕੇ ਇਸ ਨੂੰ ਕਿਸੇ ਹੋਰ ਦੇ ਅੱਗੇ ਝੁਕਾਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਦੋਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਉੱਚੀ ਆਵਾਜ਼ ਦੇ ਵਿੱਚ ਗਰਜ ਕੇ ਜੈਕਾਰਾ ਗਜਾਇਆ ਅਤੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਦੇਖ ਨਵਾਬ ਅਤੇ ਦਰਬਾਰੀ ਬੱਚਿਆਂ ਦਾ ਇਹ ਹੌਸਲਾ ਦੇਖ ਕੇ ਸੰਨ ਰਹਿ ਗਏ। ਦਰਬਾਰੀ ਸੁੱਚਾਨੰਦ ਬੋਲਦਾ ਹੈ, ਇਹ ਬੱਚਿਓ, ਨਵਾਬ ਨੂੰ ਅਦਬ ਨਾਲ ਸਿਰ ਝੁਕਾ ਕੇ ਸਲਾਮ ਕਰੋ। ਤਾਂ ਸਾਹਿਬਜ਼ਾਦੇ ਅੱਗੋਂ ਕਹਿੰਦੇ ਨੇ, ਅਸੀਂ ਆਪਣਾ ਸੀਸ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦੇ ਅੱਗੇ ਹੀ ਝੁਕਾਉਂਦੇ ਹਾਂ। ਇਹ ਗਿਆਨ ਸਾਨੂੰ ਸਾਡੇ ਗੁਰੂ ਪਿਤਾ ਤੋਂ ਮਿਲਿਆ ਹੈ। ਨਵਾਬ ਸੂਬੇਦਾਰ ਵਜ਼ੀਰ ਖਾਨ ਕਹਿਣ ਲੱਗਾ, ਉਹ ਬੱਚਿਓ ਸੁਣੋ, ਤੁਹਾਡਾ ਪਿਤਾ ਤੇ ਤੁਹਾਡੇ ਵੱਡੇ ਭਰਾ ਜੰਗ ਵਿੱਚ ਮਾਰੇ ਜਾ ਚੁੱਕੇ ਨੇ। ਤੁਹਾਡੀ ਕਿਸਮਤ ਚੰਗੀ ਹੈ ਕਿ ਤੁਸੀਂ ਬਚ ਗਏ ਹੋ ਤੇ ਮੇਰੇ ਦਰਬਾਰ 'ਚ ਪਹੁੰਚ ਗਏ ਹੋ। ਅਸੀਂ ਤੁਹਾਨੂੰ ਇੱਕ ਮੌਕਾ ਦੇ ਰਹੇ ਹਾਂ, ਇਸਲਾਮ ਧਰਮ ਨੂੰ ਕਬੂਲ ਕਰ ਲਓ। ਰਹਿਣ ਵਾਸਤੇ ਮਹਿਲ ਤੇ ਖਾਣ ਪੀਣ ਵਾਸਤੇ ਕਈ ਤਰ੍ਹਾਂ ਦੇ ਪਕਵਾਨ ਮਿਲਣਗੇ, ਪਾਉਣ ਵਾਸਤੇ ਰੇਸ਼ਮੀ ਤੇ ਗਰਮ ਕੱਪੜੇ ਤੇ ਤੁਹਾਡੀ ਸੇਵਾ ਵਾਸਤੇ ਹਰ ਵੇਲੇ ਤੁਹਾਡੇ ਨਾਲ ਇੱਕ ਸੇਵਾਦਾਰ ਹਾਜ਼ਰ ਰਹੇਗਾ। ਵੱਡੇ ਹੋਵੋਗੇ ਤਾਂ ਉੱਚ ਕੋਟੀ ਦੇ ਨਵਾਬਾਂ ਦੀਆਂ ਬੇਟੀਆਂ ਦੇ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ। ਤੁਸੀਂ ਸਿੱਖ ਧਰਮ ਤੋਂ ਕੀ ਲੈਣਾ? ਸਿੱਖ ਧਰਮ ਨੂੰ ਤਾਂ ਅਸੀਂ ਜੜ੍ਹ ਤੋਂ ਉਖਾੜ ਕੇ ਪਰਾਂ ਮਾਰਨਾ ਹੈ। ਜੇਕਰ ਮੁਸਲਮਾਨ ਬਣਨਾ ਕਬੂਲ ਨਾ ਕੀਤਾ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਤੁਹਾਡੇ ਸਰੀਰ ਦੇ ਟੁਕੜੇ-ਟੁਕੜੇ ਕਰਕੇ ਸੜਕਾਂ ਤੇ ਲਟਕਾ ਦਿੱਤੇ ਜਾਣਗੇ।
ਨਵਾਬ ਇਸ ਤਰ੍ਹਾਂ ਬੋਲਦਾ ਗਿਆ ਤਾਂ ਇਸ ਵਾਰ ਬਾਬਾ ਜ਼ੋਰਾਵਰ ਸਿੰਘ ਬੜੀ ਜ਼ੋਰ ਨਾਲ ਬੋਲੇ, ਸਾਡੇ ਪਿਤਾ ਅਮਰ ਨੇ, ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ ਜੰਮਿਆ। ਉਹਨਾਂ ਉੱਪਰ ਅਕਾਲ ਪੁਰਖ ਦੀ ਕਿਰਪਾ ਹੈ, ਉਹ ਅਕਾਲ ਪੁਰਖ ਦੀ ਮੂਰਤ ਹਨ। ਵੀਰ ਯੋਧਾ ਨੂੰ ਮਾਰਨਾ ਨਾਮੁਮਕਿਨ ਹੈ। ਦੂਜੀ ਗੱਲ ਰਹੀ ਵੀਰਾਂ ਦੀ, ਜੇ ਸ਼ਹੀਦ ਹੋਣਾ ਸਾਡੇ ਖੂਨ ਵਿੱਚ ਹੀ ਹੈ ਤਾਂ ਅਗਰ ਉਹ ਸ਼ਹੀਦ ਹੋ ਗਏ ਨੇ ਤੇ ਸਾਨੂੰ ਆਪਣੇ ਭਰਾਵਾਂ ਤੇ ਮਾਣ ਹੈ। ਅਤੇ ਤੀਜੀ ਗੱਲ ਰਹੀ ਇਸਲਾਮ ਕਬੂਲ ਕਰਨ ਦੀ, ਤਾਂ ਸਾਨੂੰ ਸਿੱਖੀ ਜਾਨ ਤੋਂ ਪਿਆਰੀ ਹੈ। ਦੁਨੀਆ ਦਾ ਕੋਈ ਵੀ ਲਾਲਚ, ਡਰ ਸਾਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦਾ। ਅਸੀਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਬੱਚੇ ਹਾਂ। ਤੁਸੀਂ ਜੋ ਕਰਨਾ ਹੈ ਕਰ ਲੈਣਾ। ਸਾਡੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਸ਼ਹੀਦ ਹੋਣਾ ਸਵੀਕਾਰ ਕਰ ਲਿਆ, ਪਰ ਧਰਮ ਦੀ ਰਾਖੀ ਹੇਤ ਸ਼ਹੀਦੀਆਂ ਪ੍ਰਾਪਤ ਕਰ ਗਏ। ਅਸੀਂ ਉਹਨਾਂ ਦੇ ਪੋਤੇ ਹਾਂ। ਅਸੀਂ ਜਿੰਦੇ ਜੀ ਉਹਨਾਂ ਦੀ ਸ਼ਾਨ ਦੇ ਵਿੱਚ ਢਾਹ ਨਹੀਂ ਲੱਗਣ ਦਿਆਂਗੇ। ਸੱਤ ਸਾਲ ਦੇ ਜ਼ੋਰਾਵਰ ਸਿੰਘ ਤੇ ਪੰਜ ਸਾਲ ਦੇ ਫਤਿਹ ਸਿੰਘ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ, ਬਹਾਦਰੀ ਵਾਲੀਆਂ ਗੱਲਾਂ ਸੁਣ ਸਾਰੇ ਦਰਬਾਰ ਦੇ ਵਿੱਚ ਸੰਨਾਟਾ ਛਾਇਆ ਹੋਇਆ ਸੀ, ਚੁੱਪੀ ਛਾਈ ਹੋਈ ਸੀ। ਨਵਾਬ ਵਜ਼ੀਰ ਖਾਨ ਗੁੱਸੇ ਵਿੱਚ ਆ ਜਾਂਦਾ ਹੈ। ਲਾਗੇ ਖੜਾ ਸੁੱਚਾ ਨੰਦ ਕਹਿੰਦਾ ਹੈ, ਦੇਖਿਆ ਤੁਸੀਂ ਇਹਨਾਂ ਦੇ ਹੌਸਲੇ? ਤੁਸੀਂ ਇਹਨਾਂ ਦੀ ਛੋਟੀ ਉਮਰ ਤੇ ਨਾ ਜਾਓ। ਅਜੇ ਹੁਣੇ ਹੀ ਇਹ ਰਾਜ ਦਰਬਾਰ ਦੇ ਵਿੱਚ ਇੰਨੀ ਅੱਗ ਉਗਲ ਰਹੇ ਨੇ, ਤਾਂ ਜਰਾ ਸੋਚੋ ਵੱਡੇ ਹੋ ਕੇ ਤਾਂ ਹਕੂਮਤ ਨੂੰ ਇਹ ਆਹੂ ਲਾ ਦੇਣਗੇ। ਇਹ ਬੱਚੇ ਨਹੀਂ, ਇਹ ਤਾਂ ਸੱਪ ਨੇ ਜੋ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ਹਿਰ ਨਾਲ ਭਰੇ ਹੋਏ ਨੇ। ਇੱਕ ਗੁਰੂ ਗੋਬਿੰਦ ਸਿੰਘ ਹੀ ਵੱਸ 'ਚ ਨਹੀਂ ਆਉਂਦਾ, ਤੇ ਜਦੋਂ ਇਹ ਵੱਡੇ ਹੋ ਗਏ ਤਾਂ ਉਹਨਾਂ ਤੋਂ ਵੀ ਦੋ ਕਦਮ ਅੱਗੇ ਨਿਕਲਣਗੇ। ਸੱਪ ਨੂੰ ਤਾਂ ਪੈਦਾ ਹੁੰਦੇ ਸਾਰ ਹੀ ਮਾਰ ਦੇਣਾ ਚਾਹੀਦਾ। ਸੁੱਚਾ ਨੰਦ ਨੇ ਆਪਣੀ ਗੱਲ ਮਨਵਾਉਣ ਲਈ ਸਾਰੇ ਦਰਬਾਰੀਆਂ ਵੱਲ ਵੇਖ ਕੇ ਕਿਹਾ, ਤੁਸੀਂ ਸਾਰੇ ਸਹਿਮਤ ਹੋ ਨਾ ਮੇਰੀ ਗੱਲ ਨਾਲ? ਪਰ ਪੂਰੇ ਦਰਬਾਰ 'ਚ ਮੌਨ ਛਾਇਆ ਹੋਇਆ ਸੀ। ਕਿਸੇ ਨੇ ਵੀ ਆਪਣੀ ਚੁੱਪੀ ਨਾ ਤੋੜੀ। ਪਰ ਸਾਹਿਬਜ਼ਾਦਿਆਂ ਨੇ ਉਸ ਦਾ ਜਵਾਬ ਦਿੱਤਾ, ਸੁੱਚਾ ਨੰਦ, ਸਾਡੇ ਪਿਤਾ ਸ੍ਰਿਸ਼ਟੀ ਦੇ ਰਾਖੇ ਨੇ। ਉਹ ਤਾਂ ਉਹਨਾਂ ਦੀ ਵੀ ਮਦਦ ਕਰਦੇ ਨੇ ਜਿਨ੍ਹਾਂ ਦੀ ਕੋਈ ਵੀ ਮਦਦ ਨਹੀਂ ਕਰਦਾ। ਅਤੇ ਵੱਡੇ ਵੀਰ ਅਤੇ ਵੱਡੇ ਵੀਰ ਅਜੀਤ ਸਿੰਘ ਨੇ ਹਿੰਦੂਆਂ ਦੀ ਧੀ ਨੂੰ ਬਚਾ ਕੇ ਉਸ ਦੇ ਘਰ ਪਹੁੰਚਾਇਆ ਸੀ, ਯਾਦ ਹੈ ਨਾ ਤੈਨੂੰ? ਜਿਨ੍ਹਾਂ ਨੂੰ ਤੂੰ ਸੱਪ ਦੇ ਬੱਚੇ ਕਹਿ ਰਿਹਾ, ਉਹਨਾਂ ਨੇ ਹੀ ਤੁਹਾਨੂੰ ਬਚਾਇਆ ਤੇ ਜਿਸ ਕਰਕੇ ਅੱਜ ਤੂੰ ਇੰਨਾ ਜ਼ਹਿਰ ਉਗਲ ਰਿਹਾ। ਇਹ ਨਵਾਬ ਪਤਾ ਨਹੀਂ ਕੱਲ ਰਹੇ ਜਾਂ ਨਾ ਰਹੇ, ਪਰ ਉਸ ਤੋਂ ਸਦਾ ਡਰਨਾ ਚਾਹੀਦਾ ਜੋ ਸਦੈਵ ਰਹਿਣ ਵਾਲਾ ਹੈ।
ਯਾਦ ਰੱਖਣਾ, ਇਸ ਕਚਹਿਰੀ ਵਿੱਚ ਤਾਂ ਤੁਸੀਂ ਝੂਠ ਨਾਲ ਜਿੱਤ ਜਾਵੋਗੇ ਤੇ ਉਸ ਦੀ ਕਚਹਿਰੀ ਵਿੱਚ ਤੁਸੀਂ ਨਹੀਂ ਜਿੱਤਣਾ, ਉੱਥੇ ਸਿਰਫ ਤੇ ਸਿਰਫ ਸੱਚ ਚੱਲਦਾ ਹੈ। ਤਾਂ ਸੰਗਤ ਜੀ, ਇਸ ਤਰ੍ਹਾਂ ਕਚਹਿਰੀ ਦੇ ਵਿੱਚ ਬਹੁਤ ਸਾਰੇ ਸਵਾਲ ਜਵਾਬ ਹੋਏ। ਸਾਹਿਬਜ਼ਾਦਿਆਂ ਨੂੰ ਡਰਾ ਕੇ ਝੁਕਾਉਣਾ ਚਾਹਿਆ, ਖਰੀਦਣਾ ਚਾਹਿਆ, ਫਿਰ ਪਿਤਾ ਤੇ ਭਰਾਵਾਂ ਦੇ ਮੋਹ ਦੇ ਵਿੱਚ ਬਦਲਣਾ ਚਾਹਿਆ, ਫਿਰ ਗੁੱਸੇ 'ਚ ਡਰਾਉਣਾ ਚਾਹਿਆ, ਪਰ ਇਹਨਾਂ ਦੀ ਵਾਹ ਨਾ ਚੱਲੀ। ਇਸ ਤਰ੍ਹਾਂ ਕਾਫੀ ਦੇਰ ਸਾਹਿਬਜ਼ਾਦਿਆਂ ਨਾਲ ਸਵਾਲ ਜਵਾਬ ਹੋਏ। ਆਖਿਰ ਵਜ਼ੀਰ ਖਾਨ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਸੁੱਚਾ ਨੰਦ ਤੋਂ ਇਲਾਵਾ ਦਰਬਾਰ ਵਿੱਚ ਕਿਸੇ ਨੇ ਵੀ ਬੱਚਿਆਂ ਨੂੰ ਮਾਰਨ ਦੇ ਵਿੱਚ ਹਾਮੀ ਨਹੀਂ ਭਰੀ। ਵਜ਼ੀਰ ਖਾਨ ਨੇ ਦੇਖਿਆ ਵੀ ਜਦ ਕਿਸੇ ਦੀ ਵੀ ਸਹਿਮਤੀ ਉਸ ਨੂੰ ਨਹੀਂ ਮਿਲੀ ਤਾਂ ਇਸ ਨੇ ਕਿਹਾ, ਜਾਓ ਬੱਚਿਓ ਆਪਣੀ ਦਾਦੀ ਕੋਲ ਤੇ ਕੱਲ੍ਹ ਆ ਕੇ ਇੱਥੇ ਮੇਰੇ ਕੋਲ ਮੇਰੀਆਂ ਗੱਲਾਂ ਦਾ ਸਹੀ ਸਹੀ ਜਵਾਬ ਦੇ। ਇਹ ਚਾਹੁੰਦਾ ਸੀ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਇਸਲਾਮ ਧਰਮ ਨੂੰ ਸਹੀ ਸਮਝਿਆ ਅਤੇ ਮੁਸਲਮਾਨ ਬਣ ਗਏ। ਆਪਣੀ ਇਸ ਇੱਛਾ ਦੀ ਪੂਰਤੀ ਕਰਨ ਵਾਸਤੇ ਇਸ ਨੇ ਆਪਣੇ ਗੁੱਸੇ ਤੇ ਕਾਬੂ ਕੀਤਾ। ਹੋ ਸਕਦਾ ਹੈ ਕਿ ਤੁਹਾਡੀ ਦਾਦੀ ਜੋ ਤੁਹਾਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦੀ ਹੈ, ਤੁਹਾਡੀ ਜਾਨ ਦੀ ਰਾਖੀ ਕਰਨ ਲਈ ਤੁਹਾਡਾ ਇਸਲਾਮ ਦੇ ਵਿੱਚ ਆਉਣਾ ਕਬੂਲ ਕਰ ਲਵੇ। ਤੇ ਜਦ ਸਿਪਾਹੀਆਂ ਨੇ ਬੱਚਿਆਂ ਨੂੰ ਚੱਲਣ ਨੂੰ ਕਿਹਾ, ਬੱਚਿਆਂ ਨੇ ਫਿਰ ਤੋਂ ਫਤਿਹ ਬੁਲਾ ਕੇ ਦਰਬਾਰ ਦੇ ਵਿੱਚੋਂ ਵਾਪਸੀ ਕੀਤੀ। ਸਿਪਾਹੀ ਬੱਚਿਆਂ ਨੂੰ ਲੈ ਕੇ ਦਾਦੀ ਮਾਂ ਵੱਲ ਚੱਲ ਪਏ ਨੇ। ਉਧਰ ਮਾਤਾ ਗੁਜਰੀ ਜੀ ਜੋ ਬਹੁਤ ਦੇਰ ਤੋਂ ਆਪਣੇ ਪੋਤਿਆਂ ਦੀ ਰਾਹ ਦੇਖ ਰਹੇ ਸੀ ਤੇ ਉਹਨਾਂ ਨੇ ਆਪਣੇ ਪੋਤਿਆਂ ਨੂੰ ਮੁਸਕਰਾਉਂਦੇ ਹੋਏ ਆਉਂਦੇ ਦੇਖਿਆ ਤੇ ਗਲੇ ਲਗਾ ਲਿਆ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਹੁਣ ਮਾਤਾ ਜੀ ਹੌਲੀ-ਹੌਲੀ ਸਾਹਿਬਜ਼ਾਦਿਆਂ ਤੋਂ ਕਚਹਿਰੀ ਵਿੱਚ ਹੋਈ ਸਾਰੀ ਗੱਲਬਾਤ ਸੁਣਦੇ ਨੇ। ਸਾਹਿਬਜ਼ਾਦਿਆਂ ਦੱਸਿਆ ਵੀ ਕਿਸ ਤਰ੍ਹਾਂ ਸੁੱਚਾ ਨੰਦ ਨੇ ਜਲਦੀ ਹੋਈ ਤੇ ਤੇਲ ਪਾਉਣ ਦਾ ਕੰਮ ਕੀਤਾ। ਦਾਦੀ ਮਾਤਾ ਜੀ ਨੇ ਸਾਰੀ ਗੱਲਬਾਤ ਸੁਣ ਕੇ ਕਿਹਾ, ਸ਼ਾਬਾਸ਼ ਬੱਚਿਓ, ਤੁਸੀਂ ਆਪਣੇ ਪਿਤਾ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ ਹੈ। ਸਾਹਿਬਜ਼ਾਦਿਆਂ ਦੱਸਿਆ, ਦਾਦੀ ਮਾਤਾ ਜੀ ਸਾਨੂੰ ਕੱਲ੍ਹ ਫੇਰ ਕਚਹਿਰੀ ਵਿੱਚ ਬੁਲਾਇਆ। ਤਾਂ ਵਜ਼ੀਰ ਖਾਨ ਕਹਿੰਦਾ ਸੀ, ਆਪਣੀ ਦਾਦੀ ਮਾਂ ਨਾਲ ਸਲਾਹ ਕਰਕੇ ਆਇਓ। ਦਾਦੀ ਜੀ ਆਖਦੇ ਹਨ, ਬੱਚਿਓ ਤੁਸੀਂ ਉਹੀ ਕਰਨਾ ਹੈ ਜੋ ਤੁਹਾਡੇ ਦਾਦਾ ਜੀ ਨੇ ਕੀਤਾ ਹੈ, ਘਬਰਾਇਓ ਨਾ ਮੇਰੇ ਬੱਚਿਓ। ਸੰਗਤ ਜੀ, ਇੰਨੇ 'ਚ ਗੁਰੂ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਮੋਤੀ ਰਾਮ ਆਉਂਦਾ ਹੈ। ਉਹਨਾਂ ਨੇ ਜਿੱਦਾਂ ਹੀ ਦਾਦੀ ਜੀ ਤੇ ਪੋਤਿਆਂ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਤਾਂ ਬਹੁਤ ਹੀ ਦੁਖੀ ਹੋਏ। ਉਹਨਾਂ ਨੇ ਭਾਂਡੇ ਵਿੱਚੋਂ ਗਰਮ-ਗਰਮ ਦੁੱਧ ਕੱਢ ਗਿਲਾਸ ਵਿੱਚ ਪਾ ਬੱਚਿਆਂ ਨੂੰ ਦੇਣਾ ਕੀਤਾ। ਤਾਂ ਮਾਤਾ ਜੀ ਪੁੱਛਦੇ ਨੇ, ਬੇਟਾ ਕੌਣ ਹੋ ਤੁਸੀਂ? ਤਾਂ ਮੋਤੀ ਰਾਮ ਨੇ ਕਿਹਾ, ਮਾਤਾ ਜੀ ਮੇਰਾ ਨਾਮ ਮੋਤੀ ਰਾਮ ਹੈ। ਸਰਹੰਦ ਵਿੱਚ ਤਾਂ ਹਰ ਕੋਈ ਆਪ ਜੀ ਦੀਆਂ ਗੱਲਾਂ ਕਰ ਰਿਹਾ ਹੈ, ਬੱਚਿਆਂ ਤੇ ਮਾਤਾ ਜੀ ਨੂੰ ਕੈਦ ਕੀਤਾ ਤੇ ਜ਼ੁਲਮ ਕਰ ਰਿਹਾ ਹੈ। ਤੇ ਮਾਤਾ ਜੀ ਇਸ ਜ਼ਾਲਮ ਨੇ ਇਹ ਵੀ ਕਿਹਾ, ਜੇਕਰ ਮਾਤਾ ਜੀ ਤੇ ਬੱਚਿਆਂ ਦੀ ਕੋਈ ਮਦਦ ਕਰਦਾ ਤਾਂ ਉਸ ਨੂੰ ਤੇ ਉਹਦੇ ਪਰਿਵਾਰ ਨੂੰ ਵੀ ਮਾਰ ਦਿੱਤਾ ਜਾਏਗਾ।
ਪਰ ਮੇਰਾ ਤੇ ਮੇਰੀ ਪਤਨੀ ਦਾ ਆਪ ਜੀ ਦੇ ਪਰਿਵਾਰ ਨਾਲ ਬਹੁਤ ਜ਼ਿਆਦਾ ਪ੍ਰੇਮ ਹੈ। ਅਸੀਂ ਤੁਹਾਡੀ ਸੇਵਾ ਬਿਨਾਂ ਨਹੀਂ ਰਹਿ ਸਕਦੇ। ਮੇਰੀ ਛੋਟੀ ਜਿਹੀ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ ਤਾਂ ਜੋ ਸਾਡੀ ਸੇਵਾ ਵੀ ਸਫਲ ਹੋ ਸਕੇ। ਮਾਤਾ ਜੀ ਆਖਦੇ ਹਨ, ਬੇਟਾ ਤੁਸੀਂ ਜਾਣਦੇ ਹੋ ਤੁਸੀਂ ਕੀ ਕਰ ਰਹੇ ਹੋ? ਹਾਂਜੀ ਮਾਤਾ ਜੀ, ਮੈਂ ਆਪਣੀ ਮਾਂ ਦੀ ਸੇਵਾ ਕਰ ਰਿਹਾ, ਉਸ ਵਾਸਤੇ ਮੈਂ ਹਰ ਕਸ਼ਟ ਸਹਿਣ ਨੂੰ ਤਿਆਰ ਹਾਂ। ਇੰਨਾ ਕਹਿ ਕੇ ਮੋਤੀ ਰਾਮ ਭਾਂਡਾ ਚੁੱਕ ਚਲੇ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਤੇ ਦੁੱਧ ਪਿਲਾਉਣ ਤੇ ਪਹਿਰੇਦਾਰਾਂ ਨੂੰ ਮੋਟੀ ਰਕਮ ਦਿੱਤੀ ਸੀ, ਤਾਂ ਜਾ ਕੇ ਕਿਤੇ ਸੇਵਾ ਕਰਨ ਦਾ ਮੌਕਾ ਮਿਲਿਆ। ਇਹਨਾਂ ਪਹਿਰੇਦਾਰਾਂ ਨੂੰ ਕਿਹਾ ਕਿ ਕੱਲ੍ਹ ਮੈਂ ਫੇਰ ਆਵਾਂਗਾ। ਲਾਲਚ ਵਸ ਆਏ ਪਹਿਰੇਦਾਰ ਕਹਿੰਦੇ ਹਨ, ਇਹ ਕੰਮ ਬੜਾ ਜੋਖਮ ਭਰਿਆ ਹੈ, ਜੇਕਰ ਤੂੰ ਜ਼ਿਆਦਾ ਮਾਲ ਲੈ ਕੇ ਆਵੇਂਗਾ ਤਾਂ ਹੀ ਅਸੀਂ ਤੈਨੂੰ ਜਾਣ ਦਿਆਂਗੇ। ਤਾਂ ਭਾਈ ਮੋਤੀ ਰਾਮ ਮਹਿਰਾ ਜੀ ਉੱਥੋਂ ਚਲੇ ਜਾਂਦੇ ਨੇ। ਘਰ ਜਾ ਕੇ ਉਹ ਧਰਮ ਪਤਨੀ ਦੇ ਨਾਲ ਇਹ ਸਾਰਾ ਵਾਕਿਆ ਸਾਂਝਾ ਕਰਦੇ ਤੇ ਗੁਰੂ ਸਾਹਿਬ ਜੀ ਦੀ ਮਾਤਾ ਜੀ ਤੇ ਬੱਚਿਆਂ ਤੇ ਕਿੰਨਾ ਜ਼ੁਲਮ ਹੋ ਰਿਹਾ ਹੈ, ਇਸ ਬਾਰੇ ਘਰ ਵਾਲੀ ਦੇ ਨਾਲ ਸਾਰਾ ਵਾਕਿਆ ਸਾਂਝਾ ਕਰ। ਅੱਗੋਂ ਉਹਨਾਂ ਦੀ ਘਰਵਾਲੀ ਕਹਿੰਦੀ ਹੈ, ਇਸ ਸੇਵਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਘਨ ਨਹੀਂ ਪੈਣਾ ਚਾਹੀਦਾ, ਉਸ ਵਾਸਤੇ ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਵੇ। ਤੇ ਸੰਗਤ ਜੀ ਇਸ ਤਰ੍ਹਾਂ ਗਿਆਰਾਂ ਪੋਹ ਦੀ ਰਾਤ ਗੁਜ਼ਰਦੀ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਗਏ ਅਤੇ ਕੱਲ੍ਹ ਫੇਰ ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਅੱਜ ਦੀ ਰਾਤ ਫੇਰ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ, ਜਿੱਥੇ ਬਹੁਤ ਹੀ ਠੰਡ ਸੀ ਤੇ ਨਾਲ ਹੀ ਜਿੱਥੇ ਅੱਜ ਦੇ ਦਿਨ ਦੀ ਜਿੱਤ ਦੀ ਖੁਸ਼ੀ ਵੀ ਸੀ। ਮਾਤਾ ਜੀ ਬੱਚਿਆਂ ਨੂੰ ਅੱਜ ਫੇਰ ਸਿੱਖ ਇਤਿਹਾਸ ਸੁਣਾਉਂਦੇ ਨੇ। ਸੁਣਦੇ ਸੁਣਦੇ ਬੱਚੇ ਦਾਦੀ ਮਾਤਾ ਜੀ ਦੀ ਗੋਦੀ ਦੇ ਵਿੱਚ ਨਿੱਘ ਮਾਣਦੇ ਹੋਏ ਉੱਥੇ ਹੀ ਸੋ ਜਾਂਦੇ ਨੇ। ਸੰਗਤ ਜੀ ਕੱਲ੍ਹ ਬਾਰਾਂ ਪੋਹ ਹੈ। ਕੱਲ੍ਹ ਬਾਰਾਂ ਪੋਹ ਨੂੰ ਕੀ ਹੁੰਦਾ ਹੈ ਇਹ ਅਸੀਂ ਅਗਲੀ ਵੀਡੀਓ 'ਚ ਜਾਣਾਂਗੇ। ਤੇ ਆਓ ਸੰਗਤ ਜੀ ਮਿਲ ਕੇ ਉਸ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਸੀਸ ਝੁਕਾਈਏ ਤੇ ਪ੍ਰਣਾਮ ਕਰੀਏ, ਜਿਨ੍ਹਾਂ ਨੇ ਇੰਨੀ ਮੁਸ਼ਕਲ ਦੇ ਵਿੱਚ ਸੱਚ ਧਰਮ ਦਾ ਸਾਥ ਨਾ ਛੱਡਿਆ। ਸੰਗਤ ਜੀ ਯਾਦ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਆਪਣੀਆਂ ਜਾਨਾਂ ਤੱਕ ਨਿਸ਼ਾਵਰ ਕਰ ਦਿੰਦੇ ਨੇ। ਜਦੋਂ ਤੱਕ ਸੰਸਾਰ ਚੱਲਦਾ ਰਹੇਗਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰਿਵਾਰ ਤੋਂ ਹਰ ਇੱਕ ਪ੍ਰਾਣੀ ਸਿੱਖਿਆ ਲੈਂਦਾ ਰਹੇਗਾ। ਇਹੀ ਅਰਦਾਸ ਹੈ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਾਰੰਬਾਰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।